ਨਹੀਂ ਕਰ ਰਹੇ ਕਿਉਂਕਿ ਵੀ বিজেপি ਸਰਕਾਰ ਦੇ ਨਾਲ ਹੋਏ ਆ ਬੇਈਮਾਰਿਆ ਜੇ ਇਹਨਾਂ ਨੂੰ ਥੋੜਾ ਜਿਹਾ ਵੀ ਤਰਸ ਹੋਵੇ ਜਾਂ ਕਹਿੰਦੇ ਨਾਲ ਆ ਤੇ ਫਿਰ ਇਹ ਦਿੱਲੀ ਜਾ ਕੇ ਕਿਉਂ ਨਹੀਂ ਲੈਂਦੇ ਸਿਰਫ ਤੇ ਸਿਰਫ ਜੇ ਕੁਝ ਲੈਣਾ ਵਾ ਐਮਐਸਪੀ ਅਗਰ ਲੈਣੀ ਆ ਤੇ ਝੰਡਾ ਤੇ ਡੰਡਾ ਕੈਮਰ ਖੜਾ ਬੈਣਾ ਵਾ ਇਹ ਸੰਘਰਸ਼ ਆ ਨੂੰ ਆਪਾਂ ਜਿੰਨੀਆਂ ਵੀ ਮੰਗਾਂ ਆਪਣੀਆਂ 12 ਮੰਗਾਂ ਜੋ ਮੋਰਚਾ ਲੈ ਲਾਇਆ ਮੰਗਾਂ ਨੂੰ ਲੈ ਕੇ ਉਹਨਾਂ ਜਰੂਰੀ ਬੇਨਤੀ ਇਹ ਆ ਦੇਖੋ ਅੰਦੋਲਨ ਕੇਂਦਰ ਸਰਕਾਰ ਦੇ ਖਿਲਾਫ ਆ ਅੰਦੋਲਨ ਹੈਗਾ ਕੇਂਦਰ ਸਰਕਾਰ ਦੇ ਖਿਲਾਫ ਨਾ ਹਰਿਆਣਾ ਸਰਕਾਰ ਦੇ ਖਿਲਾਫ ਆ ਤੇ ਨਾ ਪੰਜਾਬ ਸਰਕਾਰ ਦੇ ਖਿਲਾਫ ਆ ਅਰ ਇਹ 13 ਫਰਵਰੀ ਤੋਂ ਚੱਲ ਰਿਹਾ ਅਰ 13 ਫਰਵਰੀ ਤੋਂ ਭਗਵੰਤ ਮਾਨ ਸਰਕਾਰ ਦਾ ਹੈ ਦਾਵਾ ਆ ਪੇਸੀ ਕਿਸਾਨਾਂ ਨਾਲ ਖੜੇ ਆ ਕਿਸਾਨਾਂ ਨਾਲ ਖੜੇ ਰਹਾਂਗੇ ਮੈਂ ਤੁਹਾਨੂੰ ਇਹੀ ਅਪੀਲ ਕਰਨੀ ਆ ਪਿੰਡ ਲੰਡਾ ਕੋਠੀ ਦੇ ਵਿੱਚ 5000 ਫੋਰਸ ਖੜੀ ਆ ਖਨੌਰੀ ਦੇ ਨੇੜੇ ਐਂਬੂਲੈਂਸਾਂ ਤਨਾਤ ਕੀਤੀਆਂ ਹੋਈਆਂ ਨੇ ਇਸ ਕਰਕੇ ਆਪਣੀ ਤਿਆਰੀ ਰੱਖਿਓ ਜਿੰਨੇ ਮੋਰਚੇ ਚੱਲ ਰਹੇ ਪੰਜਾਬ ਦੇ ਵਿੱਚ ਬੰਦ ਕਿਸੇ ਵળે ਵੀ ਖਨੌਰੀ ਨੂੰ ਇੱਥੋਂ ਚਾਲੇ ਪਾਉਣੇ ਪੈ ਸਕਦੇ ਆ ਤਿਆਰ ਜੇ ਨਾਰਿਆਂ ਦੀ ਤਿਆਰਿਆ ਠੀਕ ਹੈ ਜੀ ਇਸ ਕਰਕੇ ਸਰਕਾਰ ਤੇ ਹਰ ਜ਼ਬਰਦਸਤ ਮੂੰਹ ਤੋੜਵਾ ਜਵਾਬ ਦੇਣਗੇ ਮੈਂ ਤੁਹਾਨੂੰ ਇਹੀ ਜਾਣਕਾਰੀ ਦੇਣੀ ਸੀ 5000 ਤੇ ਕਰੀਬ ਫੋਰਸ ਇਕੱਠੀ ਹੋਈਆ ਪਟਿਆਲਾ ਰੇਂਜ ਦੀ ਔਰ ਖਨੌਰੀ ਦੇ ਨੇੜੇ ਐਂਬੂਲੈਂਸਾਂ ਤਹਨਾਤ ਨੇ ਸਾਡੇ ਕਿਸਾਨ ਚੜ੍ਹਦੀ ਕਲਾ 'ਚ ਨੇ ਇੱਥੋਂ ਵੀ ਜੜੇ ਪੰਜਾਬ ਦੇ ਵਿੱਚ ਚੱਲ ਰਿਹਾ ਇਸ ਵੇਲੇ ਤਰਨੇ ਮਜਾਰੇ ਉੱਥੋਂ ਤੱਕ ਸਾਡੀ ਆਵਾਜ਼ ਜਾਣੀ ਚਾਹੀਦੀ ਆ ਵੀ ਇੱਥੋਂ ਖਨੌਰੀ ਨੂੰ ਚੱਲੇ ਪੌਂਦ ਦਾ ਹੁਕਮ ਕਿਸੇ ਵੇਲੇ ਵੀ ਤੁਹਾਡੇ ਕੋਲ ਆ ਸਕਦਾ ਵਾ ਇਸ ਕਰਕੇ ਮਨ ਕਰਕੇ ਤਿਆਰ ਹੋ ਭਗਵੰਤ ਮਾਨ ਨੂੰ ਖੁੱਲਾ ਚੈਲੰਜ ਕਰਦੇ ਆ ਵੀ 3 ਕਰੋੜ ਪੰਜਾਬੀਆਂ ਨੂੰ ਚੈਲੰਜ ਨਾ ਕਰੋ ਆਪਣੀ ਫੋਰਸ ਦੀ ਦੁਰਵਰਤੋਂ ਨਾ ਕਰੋ ਬਾਜ ਆਜੋ ਆਮ ਆਦਮੀ ਪਾਰਟੀ ਕਦੇ ਨਕਸ਼ੇ ਤੇ ਵੀ ਨਹੀਂ ਲੱਪਣੀ ਏਹ ਬਾਈਬਲ ਕਲਾ ਕਾਂਡਰੋਂ ਵੀ ਵੱਡਾ ਕਾਂਡ ਹੋਊਗਾ ਇਹ ਭਰਾਓ ਤੁਹਾਨੂੰ ਸੂਚਨਾ ਦੇਣੀ ਸੀ ਕਿ ਭਗਵੰਤ ਮਾਨ ਸਰਕਾਰ ਮੋਤੀ ਦਾ ਹੱਥ ਬਟਾਉਣ ਜਾ ਰਹੀ ਆ ਅਸੀਂ ਅਜੇ ਵੀ ਸਮਝਦੇ ਆ ਕਿ ਉਹ ਬਾਝਾ ਜਾਵੇ ਔਰ ਕਿਸੇ ਕਿਸਮ ਦਾ ਜਿਹੜਾ ਉਹਦੇ ਮਨ ਚ ਫੈਸਲਾ ਹੋਇਆ ਉਹਨੂੰ ਵਾਪਸ ਲਵੇ ਔਰ ਸਾਰਾ ਜਿਹੜਾ ਅੰਦੋਲਨ ਅੱਜ ਪੂਰੇ ਪੰਜਾਬ 'ਚ ਚੱਲ ਰਿਹਾ ਦੋ ਫੋਰਮਾਂ ਦਾ ਜੇ ਹੁਕਮ ਹੋਊਗਾ ਇਹ ਚਾਲੇ ਖਨੌਰੀ ਬਾਰਡਰ ਨੂੰ ਪਾਏ ਜਾ ਸਕਦੇ ਆ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ